ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਬੇਸ਼ੱਕ 2 ਦਿਨਾਂ ਤੋਂ ਪੰਜਾਬ ਵਿੱਚ ਹਜੇ ਮੜੇ ਮੀਂਹ ਹੈ ਬਿਲਕੁਲ ਰੁਕ ਗਿਆ ਤੇ ਹੜ੍ਹ ਦੀ ਹਾਲਾਤ ਇਸ ਟਾਈਮ ਬਿਲਕੁਲ ਸਾਮਾਨਿਆ ਹੁੰਦੇ ਜਾ ਰਹੇ। ਕਿਤੇ ਆ ਕੇ ਅਗਰ ਗੱਲ ਕੀਤੀ ਜਾਵੇ ਮਹਾਨਗਰ ਲੁਧਿਆਣਾ ਤਾਂ ਲਗਾਤਾਰ ਜਿਹੜੇ ਮੀਂਹ ਪੈਣਾ ਲੁਧਿਆਣਾ ਸ਼ਹਿਰ ਦੀ ਜਿਹੜੀ ਜਿੱਥੇ ਸ਼ਹਿਰ ਜਲਮਗਨ ਹੋਏ ਤੇ ਉੱਥੇ ਹੁਣ ਸੜਕਾਂ ਬਿਲਕੁਲ ਹੁਣ ਗੱਡੇ ਰੂਪ ਬਣ ਗਏ, ਕਾਫੀ ਹੁਣ ਗੱਡੇ ਆ। ਸ਼ਹਿਰ ਦੀਆਂ ਸਾਰੀਆਂ ਜਿਹੜੀਆਂ ਅੰਦਰੂਨੀਆਂ ਤੇ ਬਾਹਰਲੀਆਂ ਰੋਡ ਹੈਗੀਆਂ ਕਾਫੀ ਹੁਣ ਗੱਡੇ ਪੈ ਚੁੱਕੇ ਆ, ਤਾਂ ਆਮ ਬੜੇ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਹੁਣ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਚਾਹੇ ਦੋ ਪਹੀਆ ਵਾਹਨ ਹੋਣ ਚਾਹੇ ਉਹ ਕਾਰਾਂ ਗੱਡੀਆਂ ਹੋਣ, ਹੁਣ ਸ਼ਹਿਰ ਦੇ ਅੰਦਰੂਨੀ ਹਿੱਸਿਆਂ ਤੇ ਬਾਹਰਲੇ ਹਿੱਸਿਆਂ ਦੇ ਲਗਾਤਾਰ ਜਿਹੜੇ ਗੱਡੇ ਵੱਡੇ ਪੈ ਚੁੱਕੇ, ਤਾਂ ਕਈ ਲੋਕ ਆਪਣਾ ਰਸਤਾ ਵੀ ਇੱਥੋਂ ਬਦਲਣਾ ਸ਼ੁਰੂ ਕਰਤਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲੁਧਿਆਣਾ ਦੇ ਚੰਡੀਗੜ੍ਹ ਰੋਡ ਦੀਆਂ, ਜਿੱਥੇ ਕਾਫੀ ਤੁਸੀਂ ਦੇਖ ਰਹੇ ਖੱਡੇ ਕਾਫੀ ਪਏ ਹੋਏ ਲੋਕਾਂ ਦੇ ਇੱਥੇ, ਤਾਂ ਕਾਫੀ ਜਿਹੜੇ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤੇ ਤੁਸੀਂ ਦੇਖਦੇ ਦਾ ਇੱਕੋ ਲੇਡੀਜ਼ ਜਿਹੜੀ ਐਕਟਿਵਾ ਇੱਥੇ ਫਸ ਗਈ ਸੀ ਗੱਡੇ ਦੇ ਵਿੱਚ, ਤੇ ਕਾਫੀ ਦਿੱਕਤਾਂ ਦਾ ਲੋਕਾਂ ਨੂੰ ਸਾਹਮਣਾ ਇਸ ਟਾਈਮ ਕਰਨਾ ਪੈ ਰਿਹਾ। ਕੋਈ ਸ਼ਹਿਰ ਦੇ ਅਲੱਗ-ਅਲੱਗ ਹਿੱਸਿਆਂ ਤੇ ਜਿਹੜੀਆਂ ਸੜਕਾਂ ਆ ਉਹ ਕਾਫੀ ਹੁਣ ਇਸ ਬਰਸਾਤ ਕਾਰਨ ਜਿਹੜੇ ਪੰਜਾਬ ਵਿੱਚ ਅਲੱਗ-ਅਲੱਗ ਜਿਹੜੀ ਬਰਸਾਤ ਲਗਾਤਾਰ ਪੈ ਰਹੀ ਸੀ, ਮੀਂਹ ਲਗਾਤਾਰ ਪਏ ਸੀ, ਉਹਨਾਂ ਹੁਣ ਸ਼ਹਿਰ ਮਹਾਨਗਰ ਦੇ ਜਿਹੜੇ ਸ਼ਹਿਰ ਦੀਆਂ ਸੜਕਾਂ ਆ ਉਹ ਇਸ ਟਾਈਮ ਗੱਡੇ ਦਾ ਰੂਪ ਧਾਰਨ ਕਰ ਚੁੱਕੀ। ਤਾਂ ਸ਼ਹਿਰ ਦੇ ਹਰ ਮੁਹੱਲੇ ਦੇ ਨਾਲ ਨਾਲ ਆਮ ਜਿਹੜੀਆਂ ਸੜਕਾਂ ਦੇ ਉੱਪਰ ਹੁਣ ਕਾਫੀ ਟੋਏ ਪੈ ਚੁੱਕੇ ਤੇ ਇੱਥੇ ਵਾਹਨਾਂ ਨੂੰ ਆਉਣ ਜਾਣ ਦੇ ਵਿੱਚ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਜਿਹੜੇ ਤੇ ਲੋਕ ਨਿਕਲਦੇ ਆ, ਆਖਿਰਕਾਰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਲੋਕ ਆਪਣਾ ਰਸਤਾ ਬਦਲ ਰਹੇ ਆ, ਕਿਉਂਕਿ ਰਸਤਾ ਬਦਲਣਾ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਲੋਕਾਂ ਨੂੰ। ਭਾਜੀ, ਕਿੰਨੀ ਕੁ ਮੁਸ਼ਕਲ ਹੋ ਰਹੀ ਹੈ? ਕਾਫੀ ਗੱਡੇ ਪੈ ਚੁੱਕੇ ਆ। ਕਿੰਨੇ ਗੱਡੇ ਪੈ ਚੁੱਕੇ ਵੈਸੇ? ਕਾਫੀ ਖਰਾਬ ਹੋਈ ਗੱਡਾ।
ਸਾਰੇ ਪਾਸੇ ਇਹੀ ਹਾਲ ਆ ਭਾਜੀ ਯਾਰ, ਬਹੁਤ ਜ਼ਿਆਦਾ ਹੋ ਗਈਆਂ ਜੀ।
ਸਾਰੇ ਪਾਸੇ ਕਾਫੀ ਮੁਸ਼ਕਲਾਂ ਹੋ ਗਈਆਂ, ਡਰ ਵੀ ਲੱਗ ਰਿਹਾ ਤੁਹਾਨੂੰ ਇਸ ਚੈਨਲ ਤੇ?
ਬਿਲਕੁਲ ਡਰ ਲੱਗ ਰਿਹਾ ਜੀ, ਬਹੁਤ ਜ਼ਿਆਦਾ ਮੁਸ਼ਕਲ ਹੈ ਜੀ।
ਮੁਸ਼ਕਲ ਹੋ ਗਈ ਹੈ, ਰਸਤਾ ਹੋਰ ਹੈ ਨਹੀਂ ਇੱਥੇ ਨਿਕਲਣ ਵਾਸਤੇ,
ਨਾ ਹੋਰ ਕੋਈ ਰਸਤਾ ਨਹੀਂ ਹੈਗਾ, ਇੱਕੋ ਹੀ ਰੋਡ ਹੈ ਜੀ। ਹੁਣ ਬੱਚਿਆਂ ਨੂੰ ਲੈਣ ਚੱਲੇ ਆ ਸਕੂਲ।
ਉੱਥੇ ਕਾਫੀ ਗੱਡਾ, ਬੱਚੇ ਸਕੂਲ ਲੱਗਦੇ ਤੇ ਗੱਡੇ ਨਿਕਲਣਾ ਪਊ ਤੁਹਾਨੂੰ ਫਿਰ,
ਹਾਂਜੀ ਹਾਂਜੀ, ਬਹੁਤ ਜ਼ਿਆਦਾ ਭਾਜੀ, ਬੱਚੇ ਵੀ ਡਰ ਲੱਗਦਾ ਥੋੜ੍ਹਾ ਜਿਹਾ ਜੀ।
ਡਰ ਲੱਗਦਾ ਹੈ।
ਹਾਂਜੀ,
ਚਲੋ ਬਰਸਾਤ ਹੈ ਰੁਕੀ, ਲੇਕਿਨ ਫਿਰ ਗੱਡੇ ਕਾਫੀ ਹੈ ਸ਼ਹਿਰ ਦੇ ਵਿੱਚ,
ਪਤਾ ਨਹੀਂ ਹੁਣ ਭਾਜੀ ਹੁਣ ਕੌਣ ਹੈ ਨਾ ਕਿਹੜੇ ਇਹਨਾਂ ਦੇ ਠੇਕੇਦਾਰ ਨੇ ਜਿਹੜੇ ਨਾਲ ਦੀ ਨਾਲ ਸੜਕਾਂ ਬਣਦੀਆਂ, ਨਾਲ ਦੀ ਨਾਲ ਟੁੱਟ ਜਾਂਦੀਆਂ। ਕੀ ਸਮਝ ਆ ਕੋਈ ਇਹਦੇ ਬਾਰੇ ਕੁਛ ਨਹੀਂ ਪਤਾ ਜੀ।
ਕੋਈ ਪਲਾਨ ਆਊਟ ਨਹੀਂ ਹੈ।
ਕੋਈ ਪਲਾਨ ਆਊਟ ਨਹੀਂ ਹੈ ਕਿਸੇ ਨੂੰ।
ਹਾਂ, ਸੋ ਹੋਰ ਵੀ ਮੌਜੂਦ ਗੱਲਬਾਤ ਕਰਾਂਗੇ। ਮੈਡਮ, ਕਿੰਨਾ ਮੁਸ਼ਕਲ ਹੋ ਰਹੀ ਹੈ ਤੁਹਾਨੂੰ ਵੀ ਆਉਣ ਜਾਣ ਦੇ? ਕਾਫੀ ਗੱਡੇ ਪੈ ਗਏ ਇੱਥੇ।
ਇਹ ਕੋਈ ਨਈ ਬਾਤ ਥੋੜ੍ਹਾ ਹੈ, ਇਹ ਤਾਂ ਬਹੁਤ ਸਮੇਂ ਹੋ ਗਏ, 6-7 ਮਹੀਨੇ ਹੋ ਗਏ ਜੀ ਇਲੈਕਸ਼ਨ ਹੋਏ ਐਮਸੀ ਦਾ, ਔਰ ਇਹ ਜਿਹੜਾ ਪਰੇਸ਼ਾਨੀ ਹੈ ਹੁਣ ਤੱਕ ਨਹੀਂ ਗਈ। ਸੜਕਾਂ ਦਾ ਹਾਲ ਤੁਸੀਂ ਦੇਖ ਲਓ, ਸਕੂਲ ਦੇ ਬਾਹਰ ਬੱਚੇ ਨਿਕਲ ਕੇ ਆ ਰਹੇ ਹੈ, ਕੀ ਹਾਲ ਹੈ। ਬਰਸਾਤਾਂ ਦੇ ਵਿੱਚ ਸੜਕਾਂ ਤੁੜਵਾ ਦਿੱਤੀਆਂ ਗਈਆਂ ਸੀਵਰੇਜ ਦੇ ਪਾਈਪ ਪਵਾਉਣ ਵਾਸਤੇ, ਭਲਾ ਕੋਈ ਕਰਵਾਉਂਦਾ ਹੈ? ਇੰਨੀ ਸਮਝਦਾਰੀ ਵਰਤੀ ਗਈ ਹੈ ਜੀ ਇਸ ਵਾਰ।
ਉਹਦੇ ਬਾਅਦ ਅੰਦਰ ਪਾਰਕਾਂ ਦਾ ਹਾਲ ਦੇਖ ਲਓ। ਹਰ ਵਾਰ ਮੈਂ ਵੀਡੀਓ ਬਣਾ ਕੇ ਪਾਉਂਦੀ ਹੈ ਕਿ ਪਾਰਕਾਂ ਦਾ ਹਾਲ ਦੇਖੋ, ਅੰਦਰ ਕਿੰਨੀ ਗਾਰ ਹੈ, ਬਰਸਾਤੀ ਪਾਣੀ, ਮੱਛਰਾਂ ਦੀ ਭਰਮਾਰ ਹੈ। ਅੱਜ ਮੈਂ ਵੀ ਦੇਖੋ ਨਿਕਲੀ ਐਕਟਿਵਾ ਤੇ ਮੈਨੂੰ ਡਰ ਲੱਗਦਾ ਪਿਆ ਕਿ ਮੈਂ ਵਿੱਚ ਗਿਰ ਜਾਂਗੀ।
ਡਰ ਲੱਗ ਰਿਹਾ? ਅੱਛਾ, ਡਰ ਕਾਫੀ ਲੱਗਦਾ।
ਮੈਂ ਬਿਲਕੁਲ ਸਾਈਡ ਕਰਕੇ ਐਕਟਿਵਾ ਖੜੀ ਹੋ ਗਈ ਹਾਂ ਕਿ ਕਿੱਦਾਂ ਮੈਂ ਇਹਨੂੰ ਕ੍ਰਾਸ ਕਰਾਂਗੀ।
ਕਾਫੀ ਗੱਡੇ ਗੁੱਡੇ ਕਾਫੀ ਟੁੱਟੇ।
ਇਹ ਗੱਡੇ ਬਹੁਤ ਹੈਗੇ ਔਰ ਅਕਸਰ ਬੱਚੇ ਇਹਦੇ 'ਚ ਗਿਰ ਜਾਂਦੇ। ਦੇਖੋ ਲੇਡੀਜ਼ ਜਾ ਰਹੀ ਹੈ, ਤੁਸੀਂ ਆਪ ਦੇਖ ਸਕਦੇ ਹੋ ਕਿੰਨਾ ਔਖਾ ਹੈ। ਇਹ ਦੇਖੋ ਗੱਡੀ ਆ ਰਹੀ ਹੈ, ਦੇਖੋ ਕਿੰਨਾ ਔਖਾ, ਕਿੰਨੇ ਖੱਡਿਆਂ ਦੇ ਵਿੱਚ ਹੋ ਕੇ ਜਾ ਰਹੀ ਹੈ। ਨਿੱਕੇ ਨਿੱਕੇ ਬੱਚੇ ਜਾ ਰਹੇ, ਗੱਡੇ 'ਚ ਗਿਰ ਜਾਣਗੇ। ਦੇਖੋ ਤੇ ਤੁਸੀਂ ਕੀ ਹਾਲ ਬਣਾ ਕੇ ਰੱਖਿਆ ਹੋਇਆ ਹੈ। ਕੋਈ ਸੁਣਵਾਈ ਨਹੀਂ, ਪ੍ਰਸ਼ਾਸਨ ਸੁੱਤਾ ਪਿਆ ਹੈ। ਇਹ ਨਿਕੰਮੀ ਸਰਕਾਰ ਜਬ ਤੋਂ ਆਈ ਹੈ, ਪੰਜਾਬ ਦਾ ਬੇੜਾ ਗਰਕ ਹੋ ਗਿਆ ਹੈ। ਅੱਗੇ ਅਸੀਂ ਕਹਿੰਦੇ ਸੀਗੇ
ਲੱਗ ਰਿਹਾ ਹੁਣ ਗੱਡੇ, ਬਰਸਾਤਾਂ ਖਤਮ ਹੋ ਗਈਆਂ, ਗੱਡੇ ਜਲਦੀ ਭਰ ਜਾਓਗੇ ਕਿ ਨਹੀਂ? ਬੜਾ ਵੀਆਈਪੀ ਏਰੀਆ ਚੰਡੀਗੜ੍ਹ ਰੋਡ ਹੈ।
ਅਜੇ ਕਿੱਥੇ ਬਰਸਾਤ ਅਜੇ? ਦੇਖੋ ਜੀ, ਵੀਆਈਪੀ ਏਰੀਆ ਹੈ, ਮੇਰੇ ਘਰ ਦੇ ਅੰਦਰ ਪੂਰਾ ਲਾਸਟ ਤੱਕ ਪਾਣੀ ਗਿਆ, ਇੰਨਾ ਸੀਵਰੇਜ। ਅਰੇ ਘੱਟੋ ਘੱਟ ਤੁਹਾਨੂੰ ਜਬ ਪਤਾ ਹੈ ਬਰਸਾਤਾਂ ਆਣੀ ਹੈ, ਇੱਕ ਵਾਰ ਸੀਵਰੇਜ ਤਾਂ ਸਾਫ਼ ਕਰਵਾ ਦਿਓ। ਇੰਨੀ ਤਾਂ ਸਮਝਦਾਰੀ ਹੋਣੀ ਚਾਹੀਦੀ ਨਾ ਸਰਕਾਰ ਨੂੰ। ਇੱਕ ਵਾਰ ਸੀਵਰੇਜ ਅਗਰ ਸਾਫ਼ ਕਰਵਾ ਦਿੰਦੇ ਤਾਂ ਲੋਕਾਂ ਦੇ ਘਰਾਂ ਦੇ ਅੰਦਰ ਪਾਣੀ ਨਾ ਵੜਦਾ, ਇਹ ਜਿਹੜਾ ਨੁਕਸਾਨ ਹੋਇਆ ਉਹ ਨਾ ਹੁੰਦਾ।
ਆ ਕਿੰਨੇ ਕੁ, ਕੀ ਕਿੰਨੀ ਕੀ ਲੱਗ ਰਿਹਾ ਉਮੀਦ ਹੈ ਵੀ ਗੱਡੇ ਜਲਦੀ ਭਰ ਜਾਣਗੇ ਚੰਡੀਗੜ੍ਹ ਰੋਡ ਸਾਰੇ ਏਰੀਆ ਦੇ? ਕਿੰਨੀ ਕੁ ਉਮੀਦ ਹੈਗੀ ਹੈ?
ਮੈਨੂੰ ਤਾਂ ਕੋਈ ਉਮੀਦ ਹੀ ਨਹੀਂ ਲੱਗ ਰਹੀ ਹੈ ਜੀ।
ਉਮੀਦ ਨਹੀਂ ਹੈ।
ਪਿਛਲੇ ਇੰਨੇ ਸਾਲ ਹੋ ਗਏ ਪਰ ਕਦੇ ਕੋਈ ਕੰਮ ਨਹੀਂ ਹੋਇਆ। ਮੈਂ ਤਾਂ ਅੱਜ ਕਿੰਨੇ ਟਾਈਮ ਤੋਂ ਮੈਂ ਤਾਂ ਨਾ ਐਮਐਲਏ ਦੀ ਸ਼ਕਲ ਦੇਖੀ ਹੈ ਕਿ ਐਮਐਲਏ ਹੈ ਕਿੱਥੇ, ਕਿਤੇ ਗੁਆਚਿਆ ਹੋਇਆ, ਉਹ ਤਾਂ ਮੈਨੂੰ ਨਜ਼ਰ ਹੀ ਨਹੀਂ ਆਉਂਦਾ। ਨਾ ਕੌਂਸਲਰ ਸਾਹਿਬ ਦੀ ਸ਼ਕਲ ਦੇਖੀ ਹੈ। ਅਸੀਂ ਤਾਂ ਕਹਿ ਕਹਿ ਕੇ ਥੱਕ ਗਏ ਹੈ ਜੀ ਕਿ ਇਹਨਾਂ ਕੁਝ ਕਰਵਾ ਦਿਓ।
ਮੈਂ ਹੋਰ ਵੀ ਲੋਕਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗਾ ਕਿ ਲਗਾਤਾਰ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਦੇਖੋ ਜਿਹੜਾ ਬਾਈਕ ਕਾਫੀ ਧੱਸ ਗਿਆ ਵਿੱਚ। ਭਾਜੀ, ਕਿੰਨੀ ਕੁ ਮੁਸ਼ਕਲ ਹੋਈ ਤੁਹਾਨੂੰ ਇੱਥੇ? ਗੱਡੇ ਕਾਫੀ ਪਏ, ਗੱਡੇ ਪਏ ਆ। ਭਾਜੀ, ਕਿੰਨੇ ਗੱਡੇ? ਦੇਖੋ ਗੱਡੇ ਤੁਸੀਂ ਬੜੀ ਮੁਸ਼ਕਲ ਨਾਲ ਨਿਕਲੇ ਇੱਥੋਂ ਗੱਡੇ, ਕਿੰਨੇ ਗੱਡੇ ਕਾਫੀ ਤੁਸੀਂ।
ਬਹੁਤ ਗੱਡੇ ਆ ਬਾਈ, ਜੇ ਡਿੱਗ ਡੁੱਗ ਪਏ ਤਾਂ ਸਾਡਾ ਔਖਾ ਹੋ ਜਾਊਗਾ। ਇੱਥੇ ਸਵੇਰੇ ਸਵੇਰੇ ਜਵਾਕ ਲੈ ਕੇ ਆਉਂਦੇ ਆ ਵਿਚਾਰੇ ਸਕੂਲਾਂ ਵਾਲੇ, ਜੇ ਉਹ ਡਿੱਗ ਪਏ ਨਾਲੇ ਤਾਂ ਜਵਾਕਾਂ ਦਾ ਨੁਕਸਾਨ, ਨਾਲੇ
ਵੀਆਈਪੀ ਏਰੀਆ, ਉਹਦਾ ਹੀ ਬੁਰਾ ਹਾਲ ਹੈਗਾ ਇਸ ਟਾਈਮ।
ਵੀਆਈਪੀ ਏਰੀਆ ਲਈ ਤਾਂ ਫਿਰ ਤਾਂ ਇਹ ਮਤਲਬ ਕੰਸਟਰਕਸ਼ਨ ਦਾ ਕੰਮ ਜਦੀ ਚਲਾ ਦਿੰਦੇ ਨੇ। ਜਿੱਦਾਂ ਕਿਸੇ ਮੰਤਰੀ ਸ਼ੰਤਰੀ ਨੇ ਆਉਣਾ ਹੁੰਦਾ, ਸੜਕਾਂ ਠਾਹ ਠਾਹ ਬਣ ਜਾਂਦੀ ਆ। ਆਮ ਪਬਲਿਕ ਦਾ ਕੋਈ ਰੋਲ ਨਹੀਂ ਅਦਾ ਕਰਦੇ ਇਹਦੇ ਵਿੱਚ, ਆਮ ਪਬਲਿਕ ਦਾ ਚਾਹੇ ਮਰੇ ਚਾਹੇ ਜੀਵੇ।
ਪਬਲਿਕ ਕਾਫੀ ਪਰੇਸ਼ਾਨ, ਬੱਚੇ ਵੀ ਜਿਹੜੇ ਲੱਗੇ ਆ। ਭਾਜੀ, ਕਿੰਨੀ ਕੁ ਮੁਸ਼ਕਲ ਦਾ ਸਾਹਮਣਾ?
ਸਵੇਰੇ ਬੱਚੇ ਨੂੰ ਲੈ ਕੇ ਛੱਡਣ ਆਣਾ ਜੀ, ਲੈ ਕੇ ਜਾਣਾ, ਸਵੇਰੇ ਮੈਂ ਗਿਰਦਾ ਗਿਰਦਾ ਬਚਿਆ ਜੀ ਇੱਥੇ।
ਅੱਛਾ,
ਇੰਨਾ ਬੁਰਾ ਹਾਲ ਆ, ਪੈਰ ਸਲਿੱਪ ਹੋ ਗਿਆ ਜੀ, ਛੱਡਾ ਬਹੁਤ ਬੁਰਾ ਹਾਲ ਆ ਜੀ। ਰੋਜ਼ ਇੱਥੇ ਸਾਰਾ ਐਡਾ ਵੱਡਾ ਸਕੂਲ ਹੈ, ਰੋਜ਼ ਸਾਰੇ ਮਾਪੇ ਨੇ ਬੱਚਿਆਂ ਨੂੰ ਆਉਣਾ, ਬੱਚਿਆਂ ਨੂੰ ਲੈ ਕੇ ਜਾਣਾ, ਛੱਡਣਾ, ਬਹੁਤ ਪਰੇਸ਼ਾਨੀ ਹੈ ਜੀ, ਬਹੁਤ ਜ਼ਿਆਦਾ।
ਡਰ ਲੱਗਿਆ ਵੀ ਇੱਧਰੋਂ ਆਉਣ ਲੱਗੀ ਜਾਣ
ਮੈਂ ਕਿਹਾ ਜੀ ਮਾਨ ਬੱਚਿਆਂ ਦਾ ਡਰ ਲੱਗਦਾ ਜੀ, ਬੱਚੇ ਨਾ ਗਿਰ ਜਾਣ, ਸਾਡੇ ਨਾਲ ਸੱਟ ਲੱਗ ਜਾਵੇ, ਬਹੁਤ ਬੁਰਾ ਹਾਲ ਹੈ ਜੀ।
ਰਸਤਾ ਵੀ ਕੋਈ ਰਸਤਾ ਹੋਰ ਹੈ ਵੀ ਨਹੀਂ ਪਾਸੇ।
ਹੈ ਹੀ ਨਹੀਂ ਕੋਈ ਰਸਤਾ ਨਹੀਂ, ਬਹੁਤ ਬੁਰਾ ਹਾਲ ਹੈ ਸਰ ਇਸ ਜਗ੍ਹਾ ਦਾ, ਬਹੁਤ ਬੁਰਾ ਹਾਲ ਹੈ ਜੀ। ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦੇ ਹਾਂ ਵੀ ਇਹਦਾ ਹੱਲ ਹੋਣਾ ਚਾਹੀਦਾ ਜੀ। ਅਸੀਂ ਇੱਥੇ ਰੋਜ਼ ਬਿਲਕੁਲ ਸਰ, ਬਿਲਕੁਲ ਜੀ, ਭਰ ਜਾਣ ਜੀ, ਗੱਡੇ ਭਰਨ ਜੀ।
ਬਿਲਕੁਲ ਸਰ, ਗੱਡੇ ਭਰਨੇ ਚਾਹੀਦੇ ਕਮ ਸੇ ਕਮ, ਸੜਕਾਂ ਨਾ ਬਣ, ਗੱਡੇ ਭਰ ਜਾਣ।
ਇੱਥੇ ਤਾਂ ਇੱਥੋਂ ਐਕਟਿਵਾ ਐਂ ਝਟਕਾ ਵੱਜਦਾ ਜਿਵੇਂ ਚੜਨ ਲੱਗੇ, ਬਹੁਤ ਬੁਰਾ ਹਾਲ ਹੈ। ਤੁਸੀਂ ਖੁਦ ਦੇਖੋ ਜੀ, ਦਿਖਾਓ ਤੁਸੀਂ ਕਿੰਨਾ ਬੁਰਾ ਹਾਲ ਹੈ ਇੱਥੇ ਜੀ।
ਸੋ ਇਹ ਤਮਾਮ ਮੈਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਚੰਡੀਗੜ੍ਹ ਰੋਡ ਦੀਆਂ। ਇਹ ਵੀਆਈਪੀ ਏਰੀਆ, ਲੇਕਿਨ ਤੁਸੀਂ ਵੀਆਈਪੀ ਏਰੀਆ ਦਾ ਹਾਲ ਦੇਖ ਸਕਦੇ ਹੋ। ਪਹਿਲਾਂ ਤੁਹਾਨੂੰ ਤਸਵੀਰਾਂ ਅਸੀਂ ਆਲਰੇਡੀ ਤੁਹਾਨੂੰ DainikSavera ਨਸ਼ਰ ਕੀਤੀਆਂ ਸੀ। ਇਸ ਚੰਡੀਗੜ੍ਹ ਰੋਡ ਦੇ ਵਿੱਚ ਜਿਹੜਾ ਕਾਫੀ 2-2 ਤੋਂ 3-3 ਫੁੱਟ ਜਿਹੜਾ ਪਾਣੀ ਆ ਗਿਆ ਸੀ, ਤਾਂ ਹੁਣ ਉਹਦੇ ਹਾਲਾਤ ਇਹ ਬਣ ਗਏ ਕਿ ਇੱਥੇ ਦੀਆਂ ਸੜਕਾਂ ਦੇ ਕਾਫੀ ਗੱਡੇ ਪੈ ਚੁੱਕੇ, ਬੱਚਿਆਂ ਨੂੰ ਕਾਫੀ ਮੁਸ਼ਕਲਾਂ ਸਾਹਮਣੇ, ਖਾਸ ਕਰਕੇ ਲੇਡੀ ਜਿਹੜੀਆਂ ਬਾਹਰੋਂ ਆਉਂਦੀਆਂ ਉਹਨਾਂ ਨੂੰ ਵੀ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਗਿਆ।
ਔਰ ਖਾਸ ਤੌਰ ਤੇ ਸਕੂਲੋਂ ਬੱਚੇ ਆ ਰਹੇ ਆ, ਉਹਨਾਂ ਵੀ ਕਾਫੀ ਮੁਸ਼ਕਲ ਆ। ਮੈਡਮ, ਕਿੰਨੀ ਕੀ ਮੁਸ਼ਕਲ ਹੋਈ ਸੀ ਆਉਣ ਲੱਗੇ? ਕਿੰਨੀ ਕੁ ਗੱਡੇ ਬਹੁਤ ਪਏ ਆ?
भैया, बहुत मुश्किल हो रही है, बहुत रिस्की है।
अंकल बहुत,
मैं अभी यहाँ से गिरने भी लगी थी। मैंने कल भी देखा, कल एक मदर दो बच्चे लेके जा रही थी, दोनों बच्चे पानी में गिर गए। मतलब इतनी क्या कर रही है हमारी गवर्नमेंट, और हमारे साथ हमारे बच्चों की लाइफ रिस्क है, छोटे छोटे
अंकल एक नंबर
आपके कहना, हाँ बोलिए बोलिए बोलिए।
बच्चे।
अंकल, यही लापरवाही बहुत हो रही है। वहाँ पे देखो, इतने दिनों से पाइप रखे हुए हैं, जुलाई के रखे हुए हैं, अभी तक डले नहीं है। अभी तक एक पाइप उठा भी नहीं है। मशीन खड़ी हुई है, वो खराब हो गई है, उसको जंग लग रहे हैं वहाँ पे।
स्कूल नहीं और स्कूल है, हमारे बच्चों की लाइफ रिस्क में है।
एंड सर 6 बार गिरते गिरते बचे हैं।
ਸੋ ਬੱਚੇ, ਛੋਟੇ ਛੋਟੇ ਬੱਚੇ ਵੀ ਬੋਲਦੇ ਪਏ ਆ, ਤਸਵੀਰਾਂ ਦਿਖਾ ਰਹੇ ਆ। ਨਗਰ ਨਿਗਮ ਦੇ ਜਿਹੜੇ ਅਧਿਕਾਰੀ ਆ, ਉਹ ਖਾਸ ਕਰਕੇ ਚੰਡੀਗੜ੍ਹ ਰੋਡ ਦੇ ਇਲਾਕੇ ਦੀ ਸਾਰ ਜ਼ਰੂਰ ਲੈਣ। ਸੋ ਮੌਜੂਦ ਹੈ ਹੁਣ ਸ਼ਹਿਰ ਦੇ ਦੂਸਰੇ ਇਲਾਕੇ ਤਾਜਪੁਰ ਰੋਡ ਦੇ ਤਸਵੀਰ ਦਿਖਾ ਰਹੇ ਆ, ਜਿੱਥੇ ਇਸ ਜਗ੍ਹਾ ਦੇ ਉੱਪਰ ਕਾਫੀ ਜਿਹੜੇ ਟੋਏ ਟੱਬੇ ਕਾਫੀ ਪੈ ਚੁੱਕੇ ਆ ਤੇ ਜਿਹੜਾ ਆਮ ਜਿਹੜੇ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਵੀ ਸਾਹਮਣਾ ਕਰਨਾ ਪਿਆ। ਤੁਸੀਂ ਤਸਵੀਰਾਂ ਦੇਖਦੇ ਕਿਸ ਤਰ੍ਹਾਂ ਜਿਹੜੀਆਂ ਕਾਰਾਂ ਵੀ ਬੜੀ ਮੁਸ਼ਕਲ ਨਾਲ ਇੱਥੋਂ ਨਿਕਲਦੀਆਂ ਪਈਆਂ। ਬਿਲਕੁਲ ਜਿਹੜੇ ਟੋਏ ਆ, ਉਹ ਕਾਫੀ ਸੜਕ ਦੇ ਟੋਏ ਪੈ ਚੁੱਕੇ ਆ, ਲੇਕਿਨ ਹਜੇ ਵੀ ਕਿਸੇ ਨਗਰ ਨਿਗਮ ਦੇ ਅਧਿਕਾਰੀ ਜਾਂ ਕਿਸੇ ਵੀ ਹੋਰ ਉੱਚ ਅਧਿਕਾਰੀ ਨੇ ਇਸ ਰੋਡ ਵੱਲ ਕਿਸੇ ਤਰ੍ਹਾਂ ਦੀ ਭਰਤ ਪਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਲੇਕਿਨ ਆਮ ਜਿਹੜੇ ਲੋਕਾਂ ਨੂੰ ਉੱਥੇ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਜਿਹੜੇ ਟੋਏ ਟੱਬੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇੱਥੇ ਵੱਡੇ ਵੱਡੇ ਜਿਹੜੇ ਟੋਏ ਪੈ ਚੁੱਕੇ ਇਸ ਰੋਡ ਦੇ ਉੱਪਰ ਵੀ, ਤਾਂ ਆਮ ਜਿਹੜੇ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਵੀ ਸਾਹਮਣਾ ਕਰਨਾ ਪੈ ਰਿਹਾ ਤੇ ਲੋਕ ਬੜੇ ਆਰਾਮ ਨਾਲ ਇਸ ਜਗ੍ਹਾ ਤੋਂ ਨਿਕਲ ਕੇ ਆ ਰਹੇ ਆ। ਸ਼ਹਿਰ ਵਾਸੀ ਮੌਜੂਦ ਹੈ, ਗੱਲਬਾਤ ਕਰਦੇ ਹਾਂ ਆਖਿਰ ਕਿੰਨੇ ਟੋਏ ਸ਼ਹਿਰ 'ਚ ਪੈ ਚੁੱਕੇ। ਭਾਜੀ, ਕਿਸ ਤਰ੍ਹਾਂ ਹਾਲਾਤ ਹੈ ਤਾਜਪੁਰ ਰੋਡ ਦੇ?
ਭਾਜੀ, ਬਰਸਾਤ ਪੈਣ ਤੋਂ ਬਾਅਦ ਫਿਰ ਜੀ, ਬਰਸਾਤ ਪੈਣ ਤੋਂ ਬਾਅਦ ਇੰਨੇ ਕਿ ਜ਼ਿਆਦਾ ਬੁਰਾ ਹਾਲ ਹੋ ਗਿਆ। ਡੇਲੀ ਇੱਥੇ ਬੱਚੇ, ਜਨਾਨੀਆਂ, ਲੇਡੀਜ਼ ਡਿੱਗਦੀਆਂ ਨੇ ਤਕਰੀਬਨ। ਇੱਕ ਤਾਂ ਅਵਾਰਾ ਡੰਗਰਾਂ ਨੇ ਬਹੁਤ ਪਰੇਸ਼ਾਨ ਕੀਤਾ ਹੋਇਆ, ਇੱਕ ਨਵੀਂ ਰੋਡ ਬਣਨ ਦੇ ਬਾਵਜੂਦ ਵੀ ਇਹ ਇੰਨੇ ਕੁ ਟੋਏ ਆ। ਨਹੀਂ ਰੋਡ ਬਣਦੀ, ਕਮ ਸੇ ਕਮ ਮਿੱਟੀ ਪਾ ਕੇ ਇਹਨੂੰ ਪੂਰਾ ਕੀਤਾ ਜਾਵੇ। ਬਸ ਮੈਨੂੰ ਇਹੀ ਨਗਰ ਨਿਗਮ ਨੂੰ ਜਾਂ ਐਮਐਲਏ ਸਾਹਿਬ ਨੂੰ ਇਹ ਰਿਕੁਐਸਟ ਹੈ, ਪਲੀਜ਼ ਇਹਦੇ ਵਾਸਤੇ ਧਿਆਨ ਦਿੱਤਾ ਜਾਵੇ।
ਇਹ ਤਾਜਪੁਰ ਰੋਡ ਚੌਂਕ ਤੋਂ ਆਉਂਦਾ ਸਾਰਾ?
ਹਾਂਜੀ।
ਇਹ ਸਾਰਾ ਤਾਜਪੁਰ ਰੋਡ ਚੌਂਕ ਤੋਂ ਆਉਂਦਾ ਸਾਰਾ?
ਇਹ ਤਕਰੀਬਨ 2 ਕਿਲੋਮੀਟਰ ਪਿੱਛੇ ਹੈ ਤੇ 4-5 ਕਿਲੋਮੀਟਰ ਅੱਗੇ ਜਾਂਦਾ ਜੇਲ੍ਹ ਤੱਕ ਇਹ ਜਿਹੜਾ ਰੋਡ ਹੈ।
ਹਾਂਜੀ।
ਪਰ ਇੱਥੇ ਆ ਜਿਹੜੀ ਪ੍ਰੋਬਲਮ ਡੇਲੀ ਐਕਸੀਡੈਂਟ ਹੋਣ ਕਰਕੇ ਇਹਨੂੰ ਪਲੀਜ਼ ਐਜ਼ ਏ ਰਿਕੁਐਸਟ ਇਹਨੂੰ ਤਕਰੀਬਨ ਯਾਨੀ ਕਿ ਮਿੱਟੀ ਪਵਾ ਕੇ ਇੱਕ ਵਾਰੀ ਕਲੀਅਰ ਕੀਤਾ ਜਾਵੇ ਜੀ।
ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, dainiksavera ਟੀਵੀ, ਲੁਧਿਆਣਾ।